ਵੱਡੂ ਤੋਂ ਮੁਰਗੀ ਸਿੰਘ ਜੀ ਮੱਤ ਤੋਂ ਸਰਕਾਰੀ ਸਾਹਿਬ ਪਹਿਲਾਂ 1970 ਦੇ ਵਿੱਚ ਸਾਡੇ ਕੋਲੋਂ ਵਿਛੜੇ ਅੱਜ ਆਪਾਂ ਉਹਨਾਂ ਦੀ 47ਵੀਂ ਵਰ੍ਹੇ ਦੇ ਉੱਪਰ ਜੁੜੇ ਆ ਮੈਂ ਖੁਸ਼ਕਿਸਮਤ ਕਿ ਮੈਨੂੰ ਪਹਿਲੀ ਵਾਰੀ 1992 ਜਿਹੜੀ ਉਹਨਾਂ ਦੀ 14ਵੀਂ ਵਰ੍ਹੇ ਦੇ ਵਿੱਚ ਸ਼ਾਮ ਲਗਾਉਣ ਦਾ ਤੇ ਉਹਨਾਂ ਨੂੰ ਸਿਰਦਾ ਕਰਨ ਦਾ ਮੌਕਾ ਮਿਲਿਆ ਕੀ ਬਤੀਸਾਨਾ ਤੋਂ ਲਗਾਤਾਰ 2-4 ਵਰਸੀ ਹੋ ਸਕਦੀਆਂ ਕਿਸੇ ਵਿਸ਼ੇਸ਼ ਮਿਲੂਰੀਆਂ ਕਰਕੇ ਜਾਂ ਪੰਜਾਬ ਤੋਂ ਬਾਹਰ ਹੋਣ ਕਰਕੇ ਮੈਂ ਉਹਨਾਂ ਦੀ ਕਿਸੇ ਵਰਸੀ 'ਤੇ ਹਾਜ਼ਰ ਨਾ ਹੋ ਸਕਿਆ ਉਹ ਮੈਂ ਨਹੀਂ ਤਾਂ ਮੈਂ ਤਕਰੀਬਨ ਸਾਰੀਆਂ ਵਰਸੀਆਂ ਦੇ ਵਿੱਚ ਹਾਜ਼ਰ ਹੋ ਕੇ ਹਾਜ਼ਰ ਹੋਉਂਦੀ ਵੀ ਮੈਂ ਕੋਈ ਨਹੀਂ ਕਹਿੰਦਾ ਸੀ ਕੋਈ ਰਸਮ ਪੂਰਤੀ ਦੇ ਬਾਅਦ 'ਤੇ ਹਾਜ਼ਰ ਹੁੰਦੇ ਆ ਕਿਉਂਕਿ ਗਾਂਟੂ ਡਾਗਰ ਸਿੰਘ ਮੇਰੀ ਵਿਚਾਰਧਾਰਾ ਦਾ ਔਰ ਮੇਰੀ ਲਹਿਰ ਦੇ ਨਾਲ ਜੁੜਿਆ ਹੋਇਆ ਸਾਡਾ ਜੀਹਾਰੂ ਸਾਥੀ ਸੀ ਉਹਨਾਂ ਦੀ ਵਰਸੀ 'ਤੇ ਆਉਣਾ ਉਹਨਾਂ ਨੂੰ ਸਤਿਕਾਰ ਸਹਿ ਸ਼ਰਦਾ ਦੇ ਬੁੱਲ ਭੇਟ ਕਰਨੇ ਤੇ ਮੇਰੀ ਯੋਗੀ ਹੈ। ਸੋਮਾ ਡਿਊਟੀ ਦੇ ਤੌਰ ਤੇ ਹਰ ਵਾਰੀ ਜਿਹੜਾ ਹਾਜ਼ਰ ਹੁੰਨਾ ਔਰ ਅੱਜ ਵੀ ਜਿਹੜੇ ਉਹਨਾਂ ਨੂੰ ਬਹੁਤ ਸਤਿਕਾਰ ਦੇ ਨਾਲ ਉਹਨਾਂ ਦੀ ਯਾਦ ਦੇ ਸਿਰ ਚ ਕਾਉਣ ਵਾਸਤੇ ਉਹਨਾਂ ਨੂੰ ਯਾਦ ਕਰਨ ਵਾਸਤੇ ਔਰ ਆਪਣੇ ਮਾਨਚੇ ਕੇ ਪੜਨ ਕਰਨ ਲਈ ਕਿ ਉਹਨਾਂ ਵੱਲੋਂ ਸਥਾਪਿਤ ਕੀਤੀਆਂ ਕਦਰਾਂ ਕੀਮਤਾਂ ਔਰ ਜਿਸ ਰਸਤੇ ਲਈ ਜਿਸ ਚੰਗੇ ਸਮਾਜ ਲਈ ਜਿਸ ਚੰਗੇ ਹਿੰਦੁਸਤਾਨ ਦੇ ਪਰਮੇਖ ਦੇ ਲਈ ਉਹਨਾਂ ਨੇ ਆਪਣੇ ਜੀਵਨ ਦਾ ਵੱਡਾ ਹਿੱਸਾ ਸੀਪੀਆਈ ਦੇ ਵਿੱਚ ਰਹਿ ਕੇ ਜਿਹੜੀ ਐ ਸਮਰਪਿਤ ਕੀਤਾ ਉਹਦੇ ਉਸ ਧੂਰੇ ਕਾਰਜ ਨੂੰ ਪੂਰਾ ਕਰਨ ਵਾਸਤੇ ਅਸੀਂ ਆਪਣੇ ਵੱਲੋਂ ਕੋਈ ਕਸਰ ਬਾਕੀ ਨਹੀਂ ਰੱਖਾਂਗੇ ਮੈਂ ਜ਼ਿਆਦਾ ਨਹੀਂ ਕੁਝ ਕਹਿਣਾ ਚਾਹੁੰਦਾ ਮੈਂ ਵੇਖਿਆ ਸੋਚ ਰਿਹਾ ਸੀ ਕਿ ਰਾਜਨੀਤਿਕ ਤੌਰ ਤੇ ਅਸੀਂ ਕਿੰਵੀਂ ਪੀੜ੍ਹੀ ਦੇ ਵਿੱਚ ਸ਼ਾਮਲ ਹਾਂ ਔਰ ਮੈਂ ਵੇਖਿਆ ਵੀ ਤਿੰਨ ਪੀੜ੍ਹੀਆਂ ਪਰਵਾਣ ਜੜ ਚੁੱਕੀਆਂ ਰਾਜਨੀਤੀ ਦੀਆਂ ਇੱਕ ਪਹਿਲੀ ਪੀੜ੍ਹੀ ਉਹ ਸੀ ਜਿਹੜੀ ਆਜ਼ਾਦੀ ਅੰਦੋਲਨ ਦੇ ਵਿੱਚੋਂ ਪੈਦਾ ਹੋਈ ਇਹ ਉਹ ਛੋ ਜਿਹਨਾਂ ਨੇ ਆਜ਼ਾਦੀ ਦੋੜਨ ਦੇ ਦੇਸ਼ ਭਗਤਾਂ ਦਾ ਨਿਗ ਮਾਣਿਆ ਇੱਕ ਪੀੜੀ ਹੋਰ ਜਿਹਦੀ ਲਗ ਭਾਂ ਸਾਡੇ ਕੋਲੋਂ ਜਾ ਚੁੱਕੀ ਹੈ ਵਿਛੜ ਚੁੱਕੀ ਹੈ ਬੜਾ ਮਦੂਹੀ ਮਾਨ ਵਾਲੇ ਸ਼ਬਦ ਕਹਿ ਰਹੇ ਇੱਕ ਦੂਜੀ ਪੀੜੀ ਉਹ ਹੈ ਜਿਹਦੇ ਵਿੱਚੋਂ ਮੈਂ ਵੀ ਆਪਣੀ ਆਤਮਿਕ ਸ਼ਾਮਲ ਕਰਦਾ ਇਹ ਪੀੜੀ ਵੀ ਹੈ ਹਿਸ ਤੈਸ ਦਾ ਜਾਣ ਵਾਲੇ ਪਾਸੇ ਜਾ ਰਹੀ ਹੈ ਬਟਰੀਆਂ ਉਮਰਾਂ ਹੋ ਗਈਆਂ ਇਹ ਸੰਸਾਰ ਨੂੰ ਛੱਡ ਰਹੇ ਇੱਕ ਪੀੜੀ ਉਹ ਹੈ ਜਿਹੜੀ ਸਾਥੋਂ ਮਗਰੋਂ ਪ੍ਰਮਾਣ ਚੜ੍ਹ ਲਈ ਹੈ ਜਿਹੜੀ ਅਜੇ ਜਵਾਨ ਹੈ ਮੈਂ ਜਦੋਂ ਤਿੰਨਾਂ ਦਾ ਮੁਕਾਬਲਾ ਕਰਦਾ ਤੇ ਕਮਡ ਅਰਜਨ ਸਿੰਘ ਨੂੰ ਇਸ ਸੰਦਰਭ ਦੇ ਵਿੱਚ ਰੱਖ ਕੇ ਜਦੋਂ ਦੇਖਦਾ ਸੱਚ ਹੈ ਕਿ ਜਿਹੜਾ ਮਨ ਖੁਸ਼ ਹੋਣਾ ਚਾਹੁੰਦਾ ਸੀ ਉਹ ਮਨ ਸੱਚੇ ਪਾਤਸ਼ਾਹ ਮੇਰ ਘਰੀ ਸਾਡੇ ਪੰਜਾਬ ਤੇ ਉਹ ਮਨ ਬੜਾ ਟੁੱਟਿਆ ਔਰ ਜਿਹੜੀ ਪਹਿਲੀ ਪੀੜ੍ਹੀ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਸੀ ਸੱਚੀਆਂ ਸੁੱਚੀਆਂ ਸੱਚੀ ਸੁੱਚੀ ਰਾਜਨੀਤੀ ਝੂਠ ਨਹੀਂ ਬੋਲਣਾ ਔਰ ਕਿਸੇ ਦਾ ਦੇਹਲੀ ਦਿਖਾਉਣਾ ਔਰ ਹਰ ਵਕਤ ਜਦੋਂ ਸੋਚਣਾ ਜਾਂ ਲੋਕਾਂ ਦੇ ਪ੍ਰਤੀ ਜਾਂ ਦੇਸ਼ ਦੇ ਪ੍ਰਤੀ ਔਰ ਵੱਡੀ ਤੋਂ ਵੱਡੀ ਕੁਰਬਾਨੀ ਕਰਨ ਦਾ ਜਿਹੜਾ ਜਸ਼ਵਾ ਐਨੀ ਉੱਚੀਆਂ ਸੋਚੀਆਂ ਕਦਰਾਂ ਕੀਮਤਾਂ ਵਾਲੇ ਸੀ ਉਹ ਇੱਕੋ ਪੀੜੀ ਤੇ ਸਾਡੇ ਕੋਲੋਂ ਗਈ ਜਿਹੜੀ ਦੂਜੀ ਪੀੜੀ ਸੀ ਉਹਨੇ ਕੁਝ ਕਦਰਾਂ ਖਤ ਕੀਤੀਆਂ ਪਰ ਬਾੜੀਆਂ ਉਸ ਖਤ ਨਹੀਂ ਕਰ ਸਕੀ ਉਹਦੇ ਵਿੱਚ ਵੀ ਹੌਸਾ ਹੌਸਾ ਜਿਹੜਾ ਕੋ ਮਾੜੇ ਪੱਖਾ ਜਿਹੜਾ ਨਿਗਾਰ ਹੈ ਆਉਣਾ ਸ਼ੁਰੂ ਹੋ ਗਿਆ ਚਲੋ ਉਹ ਤੇ ਜਾ ਰਹੀ ਹੈ ਜਿਹੜੀ ਪੀੜੀ ਹੁਣ ਹੈ ਇਸ ਵੇਲੇ ਜਿਹੜੋ ਅਸੀਂ ਦੇਖ ਰਹੇ ਹਾਂ ਮੈਂ ਤੇ ਕਹਿਣਾ ਚਾਹੁੰਦਾ ਹੁਣ ਤੇ ਬੜਾ ਹੀ ਗਰਪ ਹੋ ਗਿਆ ਔਰ ਦੇਖਣਾ ਪਊਗਾ ਵੀ ਇਸ ਦੇਸ਼ ਦਾ ਪੰਜਾਬ ਦਾ ਕੀ ਬਣੂਗਾ ਹੁਣ ਤੇ ਸਿਰਫ ਰਾਜਨੀਤੀ ਝੂਠ ਬੋਲਣ ਦਾ ਕੰਮ ਰਹਿ ਗਈ ਹੈ ਰਾਜਨੀਤੀ ਦਾਦਬਦੂ ਬਣੇ ਦਾ ਕੰਮ ਰਹਿ ਗਈ ਹੈ ਰਾਜਨੀਤੀ ਭ੍ਰਿਸ਼ਟਾਚਾਰ ਦਾ ਸਾਧਨ ਬਣ ਕੇ ਰਹਿ ਗਈ ਹੈ ਔਰ ਪੈਸੇ ਇਕੱਠੇ ਕਰਨੇ ਔਰ ਝੂਠ ਬੋਲਣਾ ਹੁੰਦੀ ਰਾਜਨੀਤੀ ਉਹ ਹੈ ਔਰ ਜਦੋਂ ਅਸੀਂ ਸੋਚਦੇ ਆ ਕਿ ਜਿਹੜੇ ਪਹਿਲੇ ਦੇਸ਼ ਭਗਤਾ ਉਹ ਤਾਂ ਆਜ਼ਾਦੀ ਦਾ ਨਿਖ ਸਾਡੀ ਝੋੜੀ ਦੇ ਵਿੱਚ ਪਾ ਕੇ ਗਏ ਅਸੀਂ ਆਜ਼ਾਦੀ ਦਾ ਨਿਖ ਮਾਣਿਆ ਦੂਜੀ ਪੀੜੀ ਨੇ ਪੁੱਛ ਦਿੱਤਾ ਕੋਸਾ ਜਾਤੀ ਦੀ ਉਹਨਾਂ ਕਦਰਾਂ ਕੀਮਤਾਂ ਦੀ ਰਾਖੀ ਕੀਤੀ ਤੀਜੀ ਪੀੜੀ ਨੂੰ ਮੈਂ ਪੁੱਛਣਾ ਚਾਹਣਾ ਕਿ ਤੁਸੀਂ ਕੀ ਜਿਹੜੀ ਹੈ ਮਗਰਲੀ ਤੱਕੋ ਪੀੜੀ ਆ ਉਹਨੂੰ ਕੀ ਦੇ ਕੇ ਜਾਓਗੇ ਆ ਭਾਗ ਵਰਤਮਾਨ ਜਿਹੜਾ ਵਾਤਾਵਰਣ ਇਹਨਾਂ ਜਿਹੜਾ ਗੰਧਲਾ ਹੋ ਗਿਆ ਅਸੀਂ ਦੇਖਦੇ ਹਾਂ ਛੋਟੇ-ਜੋਡੇ ਜਦੋਂ ਛਪੜਾਂ ਚ ਨਾਉਂਦੇ ਆਪਣਾ ਮੱਝਾ ਲੈ ਕੇ ਜਾਂਦੇ ਜੇ ਜ਼ੇਰ ਚ ਕੋਈ ਪੰਜੀ ਦਸੀ ਹੋਣੀ ਡਿੱਗ ਪੈਣੀ ਜਾਂ ਜਾਣ ਕੇ ਛਪੜ ਦੇ ਵਿੱਚ ਸੁੱਟ ਦੇਣੀ ਤਾਂ ਉਹ ਥੱਲੇ ਤੱਕ ਪਈ ਨਾ ਜਰੋਂਦੀ ਸੀ ਵੀ ਮੇਰਾ ਜਿਹੜਾ ਸਿੱਕਾ ਮੈਂ ਥਿੱਕਿਆ ਆ ਪਿਆ ਹੁਣ ਕਦੇ ਤੁਸੀਂ ਸੋਚ ਸਕਦੇ ਹੋ ਵੀ ਜੇ ਕੋਈ ਪੈਸਾ ਸਿੱਧਾ ਤੁਹਾਨੂੰ ਨਾਜਰ ਆਊਗਾ ਵੀ ਬੈਟਰੀਆਂ ਨਾਲ ਫਰੋਲ ਦੀ ਕੋਸ਼ਿਸ਼ ਕਰੋ ਜਿਹੜੀ ਅਸੀਂ ਆਪਣਾ ਪਾਤਾ ਕਰਨ ਵੀ ਇਹਨਾਂ ਮਾੜਾ ਇਹਨਾਂ ਗੰਧਰਾ ਪ੍ਰਦੂਸ਼ਿਤ ਬਣਾਤਾ ਇਹਦਾ ਬਣੇਗਾ ਕੀ ਕਿੰਨੀਆਂ ਬਿਮਾਰੀਆਂ ਲਗਾਤਾਰ ਸਾਨੂੰ ਜਿਹੜੀਆਂ ਘੇਰ ਰਹੀਆਂ ਇਹ ਸਾਡੀ ਜਿਹੜੀ ਵਰਤਮਾਨ ਪੀੜ੍ਹੀ ਹੈ ਉਹਦੀ ਦੇਹ ਹੈ ਵਰਤਮਾਨ ਪੀੜ੍ਹੀ ਹੀ ਰਾਜ ਪ੍ਰਬੰਧ ਜਿਹੜਾ ਉਹ ਚਲਾ ਰਹੀ ਹੈ ਅਗੇ ਰਾਜਨੀਤੀ ਦੀਆਂ ਕਿੰਨੀਆਂ ਮੈਂ ਛੋਟੀ ਜੀ ਮਿਸਾਲ ਦੇਣੀ ਚਾਹੁੰਨਾ ਤੇ ਤੁਸੀਂ ਹੁਣ ਦੇ ਨਾਲ ਉਹਦਾ ਮੁਕਾਬਲਾ ਤੇ ਕਮਰਦ ਅਰਜਨ ਸਿੰਘ ਨਾਲ ਮੁਕਾਬਲਾ ਕਰ ਲਿਓ ਇੱਕ ਵਾਰੀ ਦੀ ਗੱਲ ਹੈ ਮਾਸਟਰ ਤਾਰਾ ਸਿੰਘ ਜੀ ਉਹਨਾਂ ਕੋਲੇ ਦੋਨੇ ਅਹੁਦੇ ਸੀ ਉਹ ਸ਼੍ਰੋਮਣੀ ਕandidate ਵੀ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੇ ਵੀ ਪ੍ਰਧਾਨ ਸੀ ਕੋਈ ਮੀਟਿੰਗ ਹੋ ਰਹੀ ਸੀ ਕੋਈ ਸੱਜਣ ਖਾਲਸਾ ਬਾਹਰ ਆਇਆ ਬੜਾ ਦੁਖੀ ਸੀ ਔਰ ਜਦੋਂ ਆ ਕੇ ਮਾਸਟਰ ਜੀ ਕੋਲੇ ਗਿਆ ਜੀ ਵੀ ਖਾਲਸਾ ਖੜਾ ਬਾਹਰ ਬੜਾ ਦੁਖੀ ਹੈ ਅੱਖਾਂ ਉਹਦੀਆਂ ਭਰੀਆਂ ਹੋਈਆਂ ਬੁਲਾ ਕੇ ਪੁੱਛੀਏ ਵੀ ਉਹਨੂੰ ਕੀ ਤਕਲੀਫ ਹੈ ਜਦੋਂ ਬੁਲਾਇਆ ਵੀ ਖਾਲਸਾ ਜੀ ਕੀ ਗੱਲ ਕੋਈ ਤਕਲੀਫ ਹੈ ਕੋਈ ਬੀੜ ਤੋਂ ਕਿਸੇ ਸਮੱਸਿਆ ਚੋਂ ਉਹਨੇ ਕਿਹਾ ਜੀ ਮੈਂ ਘਰ ਦੇ ਬਿਮਾਰ ਹਾਂ ਉਹਨਾਂ ਦੀ ਦਵਾਈ ਲੈਣ ਆਇਆ ਸੀ ਮੇਰੀ ਜੇਬ ਕੱਟੀ ਗਈ ਨਾ ਮੈਂ ਦਵਾਈ ਵੀ ਜਾ ਸਕਦਾ ਤੇ ਨਾ ਮੇਰੇ ਕੋਲੇ ਪਾਪਾ ਚੜ ਦੇ ਪੈਸੇ ਐ ਮਾਸਟੀਆਂ ਨੇ ਜੇਬ ਚੱਟ ਖਮਾਰੇ ਜਿੰਨੇ ਕੁ ਪੈਸੇ ਹੱਥ ਦੇ ਵਿੱਚ ਆਏ ਉਹਨਾਂ ਨੇ ਉਹਨੂੰ ਪੜਾ ਦਿੱਤਾ ਔਰ ਤੁਸੀਂ ਨੋਟ ਕਰਿਓ ਕੱਲ ਜਿਹੜੀ ਮੈਂ ਤੁਹਾਨੂੰ ਕਹਿਣੀ ਚਾਹੁੰਨਾ ਇਹ ਵੀ ਇਤਿਹਾਸ ਦਾ ਇੱਕ ਹਿੱਸਾ ਹੈ ਫੇਰ ਕੋਈ 9-10 ਸਾਲਾਂ ਦੀ ਉਹਦੀ ਸੁਪੁੱਤਰੀ ਸੀ ਜਿਹੜੀ ਸਾਡੇ ਵੱਧ ਕਿਸਮ ਦੀ ਸਾਡੇ ਕੁਠਡੇ ਦੇ ਵਿੱਚ ਹੀ ਉਹ ਸ਼ਹੀਦ ਹੋ ਗਈ ਰਜਿੰਦਰ ਕੌਰ ਜਿਹਨੂੰ ਜਿੰਦੂ ਦੇ ਤੌਰ ਤੇ ਕਿਹਾ ਜਾਂਦਾ ਹੈ ਉਹ ਆਈ ਕਿ Papa ਜੀ ਮੰਮੀ ਨੇ ਕਿਹਾ ਮੈਨੂੰ ਬੁਖਾਰ ਆ ਦਵਾਈ ਲੈਣ ਜਾਣਾ ਹੈ ਪੈਸੇ ਦੇ ਦਿਓ ਡਾਕਟਰ ਨੂੰ ਦੇਣ ਵਾਸਤੇ ਮਾਸਟਰ ਜੀ ਨੇ ਕਿਹਾ ਕਿ ਬੇਟਾ ਮੇਰੇ ਕੋਲੇ ਪੈਚੇ ਨਹੀਂ ਤੁਸੀਂ ਡਾਕਟਰ ਸਾਹਿਬ ਨੂੰ ਮੇਰਾ ਨਾਮ ਲੈ ਦਿਓ ਤੇ ਆਧਾਰ ਦਵਾਈ ਦਿਓ ਮੈਂ ਬਾਅਦ ਚ ਦੇ ਦੂੰਗਾ ਉਹ ਵਿਚਾਰੀ ਨਿਰਾਸ਼ ਹੋ ਕੇ ਬਾਪਪਾ ਚਲੀ ਗਈ ਨਾਲ ਦੇ ਖਾਲਸਾ ਨੇ ਪੁੱਛਿਆ ਕਿ ਮਾਸਟਰ ਜੀ ਤੁਸੀਂ ਤਾਂ ਅਣਜਾਣ ਜਿਹੜਾ ਵਿਅਕਤੀ ਆਇਆ ਉਹਦੇ ਪੈਸੇ ਦੇਤੇ ਕੱਢ ਕੇ ਗਿਣੇ ਵੀ ਕਿੰਨੇ ਐ ਬਾਡੀ ਆਪਣੀ ਬੱਚੀ ਬਿਮਾਰ ਐ ਉਹਦੇ ਵਾਸਤੇ ਪੈਸੇ ਨਹੀਂ ਮਾਸਟਰ ਜੀ ਦਾ ਜਵਾਬ ਸੁਣਨ ਵਾਲਾ ਕਹਿੰਦਾ ਦੇਖੋ ਮੇਰੀਆਂ ਦੋ ਜੇਬਾਂ ਨੇ ਇੱਕ ਜੇਬ ਪੰਥ ਦੀ ਐ ਇੱਕ ਮੇਰੀ ਜੇਬ ਨਿੱਜੀ ਐ ਪੰਥ ਦੀ ਜੇਬ 'ਚ ਪੈਸੇ ਹੈਗੇ ਐ ਪੰਥ ਦੀ ਜੇਬ 'ਚੋਂ ਉਸ ਖਾਲਸੇ ਨੂੰ ਪੈਸੇ ਦਿੱਤੇ ਐ ਪਰ ਮੇਰੀ ਨਿੱਜੀ ਜੇਬ 'ਚ ਕੋਈ ਪੈਸਾ ਨਹੀਂ ਪੰਥ ਦੀ ਜੇਬ ਦੇ ਵਿੱਚੋਂ ਮੈਂ ਕੋਈ ਪੈਸਾ ਆਪਣੇ ਪਰਿਵਾਰ ਵਾਸਤੇ ਖਰਚ ਨਹੀਂ ਕਰ ਸਕਦਾ ਇਹਦੀ ਮਿਸਾਲ ਮੈਂ ਤਾਂ ਦਿੱਤੀ ਐ ਇੱਕ ਹੋਰ ਰਾਜਨੀਤੀ ਦੀ ਦੇਖ ਅੱਜ ਦੀ ਰਾਜਨੀਤੀ ਹੈ ਮੈਨੂੰ ਕੋਈ ਦੱਸਣ ਦੀ ਜਰੂਰਤ ਨਹੀਂ ਜੋ ਕੁਝ ਹੋ ਰਿਹਾ ਹੈ ਇਹ ਫਿਰੇ ਸਿਰੇ ਝੁਕਦਾ ਨਾ ਸ਼ਰਮ ਦੇ ਨਾਲ ਅਰਜਨ ਸਿੰਘ ਦੀ ਵਰਸੀ ਤੇ ਕਿਉਂ ਮੈਂ बार-बार ਆਉਣਾ ਕਿਉਂਕਿ ਉਹ ਪਹਿਲੀ ਪੀੜੀ ਵਿੱਚੋਂ ਹੈ ਜਿਹੜੀ ਪੀੜੀ ਨੇ ਇੰਨੀਆਂ ਉੱਚੀਆਂ ਸੋਚੀਆਂ ਕਦਰਾਂ ਕੀਮਤਾਂ ਦਾ ਸਾਥ ਦਿੱਤੀਆਂ ਉਹ ਸਾਡੇ ਰਾਹ ਦੇ ਸੇੜਾ ਸੀ ਮੈਂ ਉਹਨਾਂ ਤੋਂ ਮਾਫੀ ਮੰਗਣੀ ਚਾਹੁੰਨਾ ਕਾ ਮੈਂ ਤੇ ਉਹਨਾਂ ਦੀ ਪੀੜੀ ਦੇ ਹੋਰ ਸਾਥੀਆਂ ਤੋਂ ਕਿ ਅਸੀਂ ਤੁਹਾਡੀਆਂ ਕਦਰਾਂ ਕੀਮਤਾਂ ਦੀ ਰਾਖੀ ਨਹੀਂ ਕਰ ਸਕੇ ਇਸ ਕਰਕੇ ਤੁਹਾਨੂੰ ਮਾਫ ਕਰ ਦਿਓ ਮੰਗ ਲਈ ਪੀੜੀ ਜਿਹੜੀ ਮੈਥੋਂ ਵੀ ਮੰਗ ਰਹੀ ਹੈ ਔਰ ਜਿਹਦਾ ਬੇੜਾ ਕਰਪ ਹੋਇਆ ਇਹ ਕੀ ਤੋਂ ਮਾਫੀ ਮੰਗੇਗੀ ਮਾਫੀ ਮੰਗਣ ਦੇ ਤਾਂ ਲਾਇਕ ਹੀ ਨਹੀਂ ਰਹੀ ਸਾਰਾ ਕੁਝ ਤਾਂ ਸਤਿਆਨਾਥ ਹੋ ਗਿਆ ਹੈ ਕੀ ਹੈ ਰਾਜਨੀਤਿਕ ਵਿਰਕਾ ਪ੍ਰਸਤੀ ਭਾਰੂ ਹੋ ਗਈ ਰਾਜਨੀਤਿਕ ਜਾਤ ਪਾਤ ਭਾਰੂ ਹੋ ਗਈ ਰਾਜਨੀਤੀ ਜ ਪੈਸਾ ਪ੍ਰਦਾਨ ਹੋ ਗਿਆ ਜਿੰਨੇ ਅਪਰਾਧੀ ਹੈ ਸਮ ਦੀ ਲੋਕਨਗਾ ਜਿਹੜੀ ਰਾਜਨੀਤੀ ਬਣੀ ਹੋਈ ਹੈ ਔਰ ਜਿੱਡਾ ਵੱਡੇ ਤੋਂ ਵੱਡਾ ਤੁਸੀਂ ਕ੍ਰਾਈਮ ਕਰੋ ਰਾਜਨੀਤੀ ਦਾ ਬੁਰਕਾ ਪਾ ਕੇ ਲੋਕਾਂ ਦੇ ਜਿਹੜੀ ਸੇਵਕ ਦੇ ਤੌਰ ਤੇ ਪੇਸ਼ ਕਰੋ ਆ ਤੇ ਸਾਡੀ ਰਾਜਨੀਤੀ ਹੋ ਗਈ ਹੈ ਇਵੇਂ ਇਹਨਾਂ ਗੱਲਾਂ ਦਾ ਜ਼ਿਕਰ ਕਿਉਂ ਕਰ ਰਹੇ ਸੱਚੇ ਪਾਤਸ਼ਾਹ ਦੀ ਹਾਜ਼ਰੀ ਦੇ ਵਿੱਚ ਅਸੀਂ ਬਾਰ ਸੈਂਸ ਦੇ ਇਸਤੇਮਾਲ ਕਰ ਸਿੰਘਾ ਲੋਕ ਇਹ ਚੰਦ ਜਿਹੜੇ ਜਿੱਗੜਾ ਜਿਹੜੇ ਸਰਕਾਰਾਂ ਚਲਾ ਰਹੇ ਹਨ ਇਹ ਮਾਲਕ ਨਹੀਂ ਮਾਲਕ ਤੁਸੀਂ ਉਹ ਚਿੰਬੜੇ ਕੋਈ ਹੋਰ ਹੈ ਬੇੜਾ ਉਹ ਗਰਕ ਕਰ ਰਹੇ ਹੈ ਘੁਤਣਾ ਕਿਹਨੂੰ ਪੈਣਾ ਸਾਡੀਆਂ ਨਸਲਾਂ ਕੀ ਆਪਣੀਆਂ ਨਸਲਾਂ ਨੂੰ ਦੱਸਾਂਗੇ ਕੀ ਕਰਜਨ ਸਿੰਘ ਵਰਗੇ ਸੀ ਜਿਨ੍ਹਾਂ ਨੇ ਆਹ ਸੱਤ ਕੀਤੀਆਂ ਕਦਰਾਂ ਕੀਤਾਂ ਇਹ ਕਾਜ ਵਾਲੇ ਲੋਕ ਨੇ ਔਰ ਜਿਹੜੇ ਸਮਾਜ ਦਾ ਬੇੜਾ ਗਰਕ ਕਰ ਰਹੇ ਹੈ ਜੇ ਅਰਜਨ ਸਿੰਘ ਨੇ ਸੱਚੇ ਤੁਸੀਂ ਮਤਲਬ ਪਾਸਟਿਕਾ ਚਰਦਾ ਲੋ ਜਾਲੋਂ ਸੱਚੀ ਸਦ ਅਗਿ ਦੇਣਾ ਚਾਹਲੋ ਤਾਂ ਕਾਨੂੰਨ ਅਰਜਨ ਸਿੰਘ ਦੀ ਵਿਰਾਸਤ ਨੂੰ بچਾ ਲੇ ਜੇ ਉਹਦੀ ਵਿਰਾਸਤ بچਾ ਲਈ ਵਿਰਾਸਤ ਦਾ ਮਤਲਬ ਹੈ ਕਿ ਜੋ ਗੁਣ ਕਦਰਾਂ ਕੀਮਤਾਂ ਉਹਨਾਂ ਵਿੱਚ ਸੀ ਜੇ ਤੁਸੀਂ ਮੁੜ ਕੇ ਥੋੜੀਆਂ ਬਹੁਤੀਆਂ ਵੀ ਸੱਤ ਕਰ ਲੀਆਂ ਉਹਨੂੰ ਜਿਰਾਕੀ ਕਰ ਲਈ ਇਹ ਉਹਨਾਂ ਨੂੰ ਸੱਚੀ ਸਦ ਅੰਤਰੀ ਹੋਣੀ ਹੈ ਨਹੀਂ ਟਾਈਮ ਹੀ ਰਸਮਾਂ ਆਏ ਕਿਉਂਕਿ ਜੈਲ ਸਿੰਘ ਪੱਟੀ ਜੀ ਆ ਉਹਨਾਂ ਨੂੰ ਚਿਹਰਾ ਦਿਖਾਤਾ ਇਹ ਰਸਮਾਂ ਨਹੀਂ ਰਸਮਾਂ ਦੀ ਕੋਈ ਜ਼ਰੂਰਤ ਨਹੀਂ ਉਹਨਾਂ ਦੀਆਂ ਸਥਾਪਿਤ ਕੀਤੀਆਂ ਜਿਹੜੀਆਂ ਵਿਰਾਸਤਾਂ ਨੇ ਉਹਨਾਂ ਦੇ ਪਹਿਰਾ ਦੇਣ ਦੀ ਜਿਹੜੀ ਕੋਸ਼ਿਸ਼ ਕਰੋ ਇਹੀ ਮੈਂ ਕਹਿ ਸਕਦਾ ਕਿ ਉਹਨਾਂ ਨੂੰ ਸੱਚੀ ਸਦਨ ਵੀ ਹੋਏਗੀ ਮੈਂ ਭੱਟੀ ਪਰਿਵਾਰ ਦਾ ਵਿਸ਼ੇਸ਼ ਕਰਕੇ ਜੈਲ ਸਿੰਘ ਭੱਟੀ ਦਾ ਇਸ ਗੱਲ ਤੇ ਰਿਣੀ ਹਾਂ ਧੰਨਵਾਦ ਕਰਨਾ ਚਾਹੁੰਦਾ ਇੱਕ ਤੇ ਉਹਨਾਂ ਦੇ ਪਿਤਾ ਜੀ ਹੈ ਉਹਨਾਂ ਦਾ ਫਰਜ਼ ਵੀ ਬਣਦਾ ਹੈ ਦੂਜਾ ਸਾਡੀ ਪਾਰਟੀ ਦਾ ਕੰਮ ਬੀੜ ਸੀ ਅਸੀਂ ਤਾਂ ਇਸ ਗੱਲ ਤੇ ਸੰਤੁਸ਼ਟੀ ਹੈ ਕਿ ਸਾਡੇ ਕੰਮ ਬੀੜ ਨੂੰ ਲਗਾਤਾਰ 47 ਸਾਲਾਂ ਤੋਂ ਜਾਰੀ ਕੀਤਾ ਜਾ ਰਿਹਾ ਹੈ ਔਰ ਅੱਜ ਦੇ ਯੁੱਗ ਦੇ ਵਿੱਚ ਔਰ ਜਦੋਂ ਰਿਸ਼ਤੇ ਨਾਤੇ ਸਭ ਖਤਮ ਹੋ ਰਹੇ ਐ ਰਿਸ਼ਤਿਆਂ 'ਚ ਪਾਣੀ ਪੈ ਗਿਆ ਰਿਸ਼ਤੇ ਤਿੱਕੇ ਹੋ ਗਏ ਪੈਸਾ ਪ੍ਰਧਾਨ ਹੋ ਗਿਆ ਪੈਸਿਆਂ ਦੇ ਨਾਲ ਰਿਸ਼ਤੇ ਜਿਹੜੇ ਤੋਨੇ ਜਾਂਦੇ ਐ ਭਰਾ ਭਰਾ ਦਾ ਕਤਲ ਐ ਔਰ ਪੈਸੇ ਦੇ ਪਿੱਛੇ ਪਿਓ ਪੁੱਤ ਨੂੰ ਮਾਰ ਰਿਹਾ ਪੁੱਤ ਜੇ ਪੁੱਤ ਜਿਹੜਾ ਬਾਪ ਨੂੰ ਮਾਰ ਰਿਹਾ ਰੋਜ਼ ਅਸੀਂ ਇਹ ਸਾਰਾ ਕੁਝ ਫੜਦੇ ਆ ਆ ਐ ਸਾਡਾ ਵਰਤਮਾਨ ਜਿਹੜਾ ਸਮਾਜ ਪਰ ਇਸ ਸਮਾਜ ਦੇ ਵਿੱਚ ਵੀ ਜਿਨ੍ਹਾਂ ਨੇ ਰਿਸ਼ਤਿਆਂ ਦੀ ਕਦਰ ਕੀਤੀ ਐ ਔਰ ਜਿਨ੍ਹਾਂ ਨੇ ਰਿਸ਼ਤਿਆਂ ਦੀ ਬਿਹਤਰਤਾ ਕਾਇਮ ਕੀਤੀ ਐ ਇਹ ਪੱਟੀ ਪਰਿਵਾਰ ਹੈ ਜਿਹੜਾ ਸਾਡੇ ਵਾਸਤੇ ਵੀ ਦਿਰਾਗ ਸੇਰਾ ਹੈ ਕਿ ਵੀ ਇਸ ਤਰ੍ਹਾਂ ਦੀ ਜਿਹੜੀ ਰਾਤ ਇਸ ਤਰ੍ਹਾਂ ਦੇ ਜਿਹੜੇ ਹੌਨ ਹਰ ਬੱਚੇ ਹੋਣੇ ਚਾਹੀਦੇ ਜਿਹੜੇ ਆਪਣੇ ਬਟੇਰਿਆਂ ਦਾ ਸਤਿਕਾਰ ਕਰਨ ਤੁਹਾਡੇ ਸਾਰਿਆਂ ਵੱਲੋਂ ਮੈਂ ਪੱਟੀ ਪਰਿਵਾਰ ਦਾ ਧੰਨਵਾਦ ਕਰਦਾ ਇੱਥੇ ਆਪਣੇ ਸ਼ਬਦ ਸਮਾਪਤ ਕਰਦਾ ਹੋਇਆ ਆਪਣੇ ਬਹੁਤ ਹੀ ਇਜਾਰੂ ਸਾਥੀ ਜਿਨ੍ਹਾਂ ਨਾਲ ਕਈ ਸਾਲ ਬਹੁਤ ਨੇੜੇ ਉਹ ਕੰਮ ਕਰਨ ਦਾ ਵਿਛੜਨਾ ਮੈਂ ਤੇ ਉਹ ਜੜ ਦੀ ਜਵਾਨੀ ਦੇ ਵਿੱਚ ਸੀਗਾ ਔਰ ਕੋਈ 18 ਸਾਲ ਦਾ ਜਿਸ ਵੇਲੇ ਉਹ ਸਾਡੇ ਕੋਲੋਂ ਵਿਛੜਿਆ ਹੈ ਉਹਨਾਂ ਨਾਲ ਇਕੱਠੇ ਕੰਮ ਕਰਨ ਦਾ ਮੌਕਾ ਮਿਲਦਾ ਰਿਹਾ ਔਰ ਜਿਹੜਾ ਨਿਹਾਲ ਸਿੰਘ ਵਾਲਾ ਇਲਾਕਾ ਕਮਲ ਅਰਜਨ ਸਿੰਘ ਦਾ ਇਹ ਕੌਮਨ ਸਲੇਰ ਦਾ ਉਹਦੋਂ ਵੀ ਬਹੁਤ ਵੱਡਾ ਕੇਂਦਰ ਸੀ ਮੇਰਾ ਖਿਆਲ ਹੈ ਜਿੰਨੀਆਂ ਚੋਣਾਂ ਹੋਈਆਂ ਬਹੁਤੀ ਵਾਰੋਂ ਸੀਟ ਅਸੀਂ ਜਿੱਤੀ ਹੈ ਨਿਹਾਲ ਸਿੰਘ ਵਾਲਾ ਅੱਜ ਵੀ ਉਹ ਸਾਡੀ ਲਹਿਰ ਦੇ ਮਜ਼ਬੂਤ ਕੇਂਦਰਾਂ ਦੇ ਵਿੱਚੋਂ ਮਤਲਬ ਨਿਹਾਲ ਸਿੰਘ ਵਾਲਾ ਕੇਂਦਰ ਹੈ ਕਮਲ ਅਰਜਨ ਸਿੰਘ ਦਾ ਇਲਾਕਾ ਤੇ ਉਹਨਾਂ ਨੂੰ ਮਤਲਬ ਬਹੁਤੀ ਸਤਕਾਰ ਨਾਲ ਸਿਰ ਝੁਕਾਉਂਦਾ ਹੋਇਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਫਿਰ ਆਪਣੇ ਵੱਲੋਂ ਵੀ ਤੁਹਾਡੇ ਵੱਲੋਂ ਵੀ ਤੁਹਾਥੋਂ ਬਿਨਾਂ ਪੁੱਛੇ ਏ ਮੈਂ ਪਰਨ ਕਰਨਾ ਚਾਹੁੰਦਾ ਸੱਚੀ ਪਾਤਸ਼ਾਹੀ ਦੀ ਹਾਜ਼ਰੀ ਚ ਕੇ ਅਸੀਂ ਉਹਨਾਂ ਦੇ ਦੱਸੇ ਸੱਚੀ-ਸੁੱਚੀ ਰਾਹ ਤੇ ਜਿੰਨੀ ਵੀ ਸਾਡੇ ਚ ਕੋਈ ਸਮਰੱਥਾ ਆਪਣੇ ਵੱਲੋਂ ਜਿੰਨੇ ਜੋਗ ਰਹੇ ਆ ਅਸੀਂ ਚੱਲਣ ਦਾ ਕੋਸ਼ਿਸ਼ ਕਰਾਂਗੇ ਚੱਲਾਂਗੇ ਤਾਂ ਕਿ ਉਹਨਾਂ ਦੇ ਸੁਪਨਿਆਂ ਨੂੰ ਕੁਛ ਨਾ ਕੁਛ ਹੱਦ ਤੱਕ ਪੂਰਾ ਕਰ ਸਕੀਏ ਇੰਨੇ ਸ਼ਬਦਾਂ ਨਾਲ ਬਾਪੂ ਜੀ ਇੱਥੇ ਜਿਹੜਾ ਬਿਸਰਾਮ ਦਿਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ